ਹਾਂਜੀ, ਅੱਜ ਨਾ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਿਆਦਾ ਵਧੀਆ ਰੈਮੇਡੀ ਆਪਾਂ ਸ਼ੇਅਰ ਕਰਨ ਲੱਗੇ ਆ। ਇਹ ਜਿਹੜੀ ਰੈਮੇਡੀ ਹੈ ਨਾ, ਇਹ ਬਹੁਤ ਹੀ ਜ਼ਿਆਦਾ ਯੂਜ਼ਫੁਲ ਆ ਜਿਨ੍ਹਾਂ ਨੂੰ ਨਿਗਾਹ ਦੀ ਐਨਕ ਲੱਗੀ ਹੋਈ ਆ, ਜਿਨ੍ਹਾਂ ਦੀ ਨਿਗਾਹ ਘੱਟ ਆ, ਭਾਵੇਂ ਕੋਈ ਛੋਟਾ ਬੱਚਾ ਵਾ ਆਪਣਾ, ਕੋਈ ਲੇਡੀ ਹੈ ਜਾਂ ਕੋਈ ਬਜ਼ੁਰਗ ਆ ਆਪਣੇ ਘਰ ਦੇ ਵਿੱਚ, ਉਹਨਾਂ ਵਾਸਤੇ ਜਿਹੜੀ ਇਹ ਦਵਾਈ ਆ ਬਹੁਤ ਹੀ ਜ਼ਿਆਦਾ ਗੁਣਕਾਰੀ ਆ। ਤੇ ਦੂਜੀ ਉਹਨਾਂ ਵਾਸਤੇ ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਇਹਦੇ ਵਿੱਚ ਜਿਹੜੇ ਆਪਾਂ ਇਨਗਰੀਡੀਐਂਟ ਯੂਜ਼ ਕੀਤੇ ਆ ਨਾ, ਉਹ ਸਾਰੇ ਉਹੀ ਇਨਗਰੀਡੀਐਂਟ ਨੇ ਜਿਨ੍ਹਾਂ ਦਾ ਬਹੁਤ ਹੀ ਜ਼ਿਆਦਾ ਫਾਇਦਾ ਵਾ, ਠੀਕ ਹੈ। ਤੇ ਇਹ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖੋ, ਕਿਹੜੇ ਕਿਹੜੇ ਇਨਗਰੀਡੀਐਂਟ ਪਾਏ ਆ ਤੁਹਾਨੂੰ ਦੱਸਦੇ ਆ। ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਆ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਤੇ ਦੱਸਣਾ ਨਾ ਭੁੱਲਣਾ ਕਿ ਤੁਹਾਨੂੰ ਇਹ ਰੈਮੇਡੀ ਕਿੱਦਾਂ ਦੀ ਲੱਗੀ। ਸੋ ਆਪਾਂ ਇਹ ਰੈਮੇਡੀ ਬਣਾਉਣੀ ਸ਼ੁਰੂ ਕਰਦੇ ਹਾਂ। ਇਹ ਜਿਹੜੀ ਰੈਮੇਡੀ ਆ ਬਣਾਉਣੀ ਬਹੁਤ ਹੀ ਜ਼ਿਆਦਾ ਸੌਖੀ ਹੈ। ਦੇਖੋ, ਇਹਦੇ ਵਾਸਤੇ ਮੈਂ ਆਹ ਸੌਂਫ ਲਈ ਹੈ, ਠੀਕ ਹੈ। ਇਹ 50 ਕੁ ਰੁਪਏ ਦੀ ਸੌਂਫ ਲਈ ਆ, 50 ਰੁਪਏ ਦੀ ਮੈਂ ਬਦਾਮ ਲਏ ਆ, 50 ਗ੍ਰਾਮ ਆਏ ਸੀਗੇ, ਠੀਕ ਹੈ। ਇਹ 100 ਗ੍ਰਾਮ ਆਈ ਸੀ ਸੌਂਫ। ਤੇ ਨਾਲ ਮੈਂ ਇਹ ਜਿਹੜੀ ਮਿਸ਼ਰੀ ਲਈ ਆ ਨਾ, ਧਾਗੇ ਵਾਲੀ ਮਿਸ਼ਰੀ ਲਈ ਹੈ। ਇਹ ਜਿੰਨੇ ਕੁ ਬਦਾਮ ਆ, ਮਤਲਬ ਕਿ ਸੌਂਫ ਨਾਲੋਂ ਘੱਟ ਤੇ ਬਦਾਮ ਨਾਲੋਂ ਥੋੜ੍ਹੀ ਜ਼ਿਆਦਾ ਵੀ, ਅੱਧੀ ਕੁ ਕੌਲੀ ਮੇਰੇ ਕੋਲ ਧਾਗੇ ਵਾਲੀ ਮਿਸ਼ਰੀ ਆ। ਤੇ ਇੱਕ ਚਮਚ ਆ ਜਿਹੜਾ ਉਹ ਕਾਲੀ ਮਿਰਚ ਦਾ ਵਾ। ਹਰੇਕ ਜਿਹੜੀ ਚੀਜ਼ ਆ ਨਾ, ਇਹਦੇ ਵਿੱਚ ਜਿਹੜੇ ਇਨਗਰੀਡੀਐਂਟ ਪਾਏ ਆ, ਸਾਰਿਆਂ ਦਾ ਆਪਦਾ ਆਪਦਾ ਫਾਇਦਾ। ਦੇਖੋ, ਜਿਹੜਾ ਸੌਂਫ ਆ, ਵੈਸੇ ਵੀ ਆਯੁਰਵੈਦਿਕ ਵਿੱਚ ਇਹਨੂੰ ਇੱਕ ਦ੍ਰਿਸ਼ਟੀ ਵਧਾਉਣ ਵਾਲਾ ਜਿਹੜਾ ਇਹ ਦੱਸਿਆ ਗਿਆ ਵਾ ਸੌਂਫ ਨੂੰ, ਠੀਕ ਹੈ। ਜਿਹੜਾ ਬਦਾਮ ਆ, ਇਹ ਵੈਸੇ ਵੀ ਦਿਮਾਗ ਤੇਜ਼ ਕਰਦਾ, ਮਤਲਬ ਬੱਚਿਆਂ ਨੂੰ ਜਿਵੇਂ ਆਪਾਂ ਦੇਣੇ ਆ, ਇੰਟੈਲੀਜੈਂਟ ਬਣਾਉਂਦਾ ਬੱਚਿਆਂ ਨੂੰ, ਠੀਕ ਹੈ। ਕਾਲੀ ਮਿਰਚ ਵਾਈਵਾਦੀ ਨੂੰ ਰੋਕਦੀ ਆ, ਮਿਸ਼ਰੀ ਠੰਡੀ ਹੁੰਦੀ ਆ, ਮਿਸ਼ਰੀ ਦੇ ਵੀ ਆਪਦੇ ਬਹੁਤ ਗੁਣ ਆ, ਇਹਦੀ ਤਸੀਰ ਠੰਡੀ ਹੁੰਦੀ ਆ, ਠੀਕ ਹੈ। ਸੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਉਹਨਾਂ ਵਾਸਤੇ ਇਹ ਜਿਹੜੀ ਮਤਲਬ ਰੈਮਡੀ ਬਣਨ ਲੱਗੀ ਹੈ, ਬਹੁਤ ਹੀ ਜ਼ਿਆਦਾ ਉਹਨਾਂ ਵਾਸਤੇ ਯੂਜ਼ਫੁਲ ਆ, ਲਾਭਦਾਇਕ ਆ, ਜਿਵੇਂ ਜਿਨ੍ਹਾਂ ਬੱਚਿਆਂ ਦੀ ਨਿਗਾਹ ਘੱਟ ਆ ਤੇ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਤੇ ਇਹਦੇ ਇੰਨੇ ਜ਼ਿਆਦਾ ਫਾਇਦੇ, ਜਿਵੇਂ ਕਈਆਂ ਦਾ ਪਾਚਨ ਖਰਾਬ ਰਹਿੰਦਾ, ਰੋਟੀ ਨਹੀਂ ਹਜਮ ਆਉਂਦੀ, ਇਹ ਬਹੁਤ ਹੀ ਜ਼ਿਆਦਾ ਵਧੀਆ ਗੁਣਕਾਰੀ ਆ। ਤੁਸੀਂ ਸੱਚ ਮੰਨਿਓ, ਇਹ ਵਾਲੀ ਜਿਹੜੀ ਰੈਮਡੀ ਵਰਤ ਕੇ ਨਿਗਾਹ ਦੇ ਜਿਹੜੀ ਜਿਨ੍ਹਾਂ ਨੂੰ ਐਨਕਾਂ ਲੱਗੀਆਂ ਨਾ, ਤੁਸੀਂ ਸਹੀ ਤਰੀਕੇ ਦੇ ਨਾਲ ਇਹਨੂੰ ਵਰਤ ਕੇ ਦੇਖੋ, ਬਹੁਤ ਹੀ ਜ਼ਿਆਦਾ ਨਿਗਾਹ ਦੇ ਵਿੱਚ ਜਿਹੜਾ ਸੁਧਾਰ ਆਊਗਾ, ਠੀਕ ਹੈ। ਸੋ ਆਪਾਂ ਇਹ ਬਣਾਉਣੀ ਕਿਵੇਂ, ਆਪਾਂ ਸ਼ੁਰੂ ਕਰਦੇ ਹਾਂ। ਦੇਖੋ, ਮੈਂ ਪੈਨ ਲੈ ਲਿਆ, ਠੀਕ ਹੈ। ਤੇ ਪੈਨ ਨੂੰ ਆਪਾਂ ਅੰਦਰੋਂ ਇਹਦਾ ਪਾਣੀ ਸੁਕਾ ਕੇ ਪਹਿਲਾਂ ਸੌਂਫ ਨੂੰ ਮੈਂ ਚੁਗ ਕੇ ਰੱਖਿਆ ਹੋਇਆ। ਦੇਖੋ, ਕੋਈ ਵੀ ਚੀਜ਼ ਮੈਂ ਤੁਹਾਨੂੰ ਕਹਿੰਦੀ ਉਹਨੂੰ ਚੁਗਿਆ ਜ਼ਰੂਰ ਕਰੋ, ਇੱਕ ਵਾਰੀ ਨਿਗਾਹ ਜ਼ਰੂਰ ਮਾਰਿਆ ਕਰੋ। ਸੌਂਫ ਨੂੰ ਆਪਾਂ ਪੈਨ 'ਚ ਪਾ ਦਾਂਗੇ ਤੇ ਇਹਨੂੰ ਨਾ ਆਪਾਂ ਰੋਸਟ ਕਰਨਾ, ਭੁੰਨਾਂਗੇ ਇਹਨੂੰ ਆਪਾਂ, ਇਦਾਂ ਹੀ ਡਰਾਈ ਰੋਸਟ ਹੀ ਕਰਨਾ ਇਹਨੂੰ, ਤਾਂ ਕਿ ਇਹਦਾ ਜਿਹੜਾ ਮੋਇਸਚਰ ਆ ਉਹ ਸਾਰਾ ਵਿੱਚੋਂ ਖਤਮ ਹੋ ਜੇ, ਕਿਉਂਕਿ ਆਪਾਂ ਇਹਨੂੰ ਡੱਬੇ 'ਚ ਪਾ ਕੇ ਰੱਖਣਾ ਤੇ ਜਿਹੜੀ ਇੱਕ ਇਹ ਭੁੰਨੀ ਜਾਵੇ ਚੰਗੀ ਤਰ੍ਹਾਂ। ਇਹਦਾ ਕਲਰ ਆਪਾਂ ਚੇਂਜ ਕਰਨਾ।
ਦੇਖੋ, ਜਿਹੜੇ ਸੌਂਫ ਦੇ ਨਾ ਮਤਲਬ ਕਿ ਚਟਕਣ ਦੀ ਆਵਾਜ਼ ਆਉਣ ਲੱਗ ਗਈ ਹੈ, ਛੋਟੇ ਛੋਟੇ ਨਾ ਇਹ ਮਤਲਬ ਕਿ ਪਤਾ ਲੱਗਣ ਲੱਗ ਗਿਆ ਵੀ ਇਹ ਭੁੱਜ ਗਏ ਆ। ਜਿਹੜੀ ਸੌਂਫ ਆ, ਛੋਟੇ ਛੋਟੇ ਮਤਲਬ ਪਟਾਕਿਆਂ ਦੀ ਆਵਾਜ਼ ਆਉਣ ਲੱਗ ਗਈ, ਇੱਥੋਂ ਪਤਾ ਲੱਗ ਜਾਂਦਾ ਕਿ ਜਿਹੜੇ ਆਪਣੀ ਸੌਂਫ ਆ ਉਹ ਭੁੱਜ ਗਈ ਆ। ਕਲਰ ਵੀ ਚੇਂਜ ਹੋ ਗਿਆ। ਆਪਾਂ 3 ਕੁ ਮਿੰਟ ਲੱਗੇ ਆਪਾਂ ਨੂੰ, ਸੌਂਫ ਆਪਣੀ ਵਧੀਆ ਭੁੱਜ ਗਈ ਤੇ ਇਹਨੂੰ ਆਪਾਂ ਦੂਜੇ ਭਾਂਡੇ 'ਚ ਕੱਢ ਲਾਂਗੇ। ਸੌਂਫ ਨੂੰ ਦੇਖੋ ਆਪਾਂ ਕੱਢ ਲਿਆ ਇੱਕ ਭਾਂਡੇ 'ਚ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ? ਹੁਣ ਆਪਾਂ ਇਸੇ ਤਰੀਕੇ ਦੇ ਨਾਲ ਇਹਦੇ 'ਚ ਜਿਹੜਾ ਬਦਾਮ ਉਹਨੂੰ ਆਪਾਂ ਡਰਾਈ ਰੋਸਟ ਕਰ ਲਾਂਗੇ। ਇਹਨੂੰ ਵੀ ਆਪਾਂ ਮਤਲਬ ਕਿ ਮੋਇਸਚਰ ਜਿਹੜਾ ਹਲਕਾ ਜਿਹਾ ਆਪਾਂ ਸੁਕਾਉਣਾ ਹੁੰਦਾ ਵਾ, ਤੇ ਇਹਦੇ ਵਿੱਚ ਨਾ ਜਦੋਂ ਤੱਕ ਬਦਾਮ ਦੇ ਵਿੱਚ ਜਿਵੇਂ ਦੇਖੋ ਛਿਲਕਿਆਂ ਦੇ ਵਿੱਚ ਤਰੇੜਾਂ ਜਿਹੀਆਂ ਨਹੀਂ ਨਾ ਆਉਂਦੀਆਂ, ਓਨਾ ਚਿਰ ਆਪਾਂ ਜਿਹੜਾ ਇਹਨੂੰ ਭੁੰਨ ਲਵਾਂਗੇ ਬਦਾਮਾਂ ਨੂੰ। ਦੇਖੋ, ਬਦਾਮ ਦੇ ਜਿਹੜੇ ਛਿਲਕੇ ਆ ਨਾ, ਉਹ ਫੁੱਲਣੇ ਸ਼ੁਰੂ ਹੋ ਗਏ, ਤਰੇੜਾਂ ਜਿਹੀਆਂ ਆਉਣੀਆਂ ਸ਼ੁਰੂ ਹੋ ਗਈਆਂ। ਇਹਦਾ ਮਤਲਬ ਜਿਹੜਾ ਬਦਾਮ ਆਪਣੇ ਉਹ ਰੋਸਟ ਹੋ ਗਿਆ। ਹੁਣ ਆਪਾਂ ਇਹਨੂੰ ਕੀ ਕਰਾਂਗੇ? ਭਾਂਡੇ 'ਚ ਅਲੱਗ ਕੱਢ ਲਾਂਗੇ। ਆਹ ਦੇਖੋ, ਇਸ ਤਰੀਕੇ ਦੇ ਨਾਲ ਬਦਾਮ ਦੇ ਜਿਹੜੇ ਛਿਲਕੇ ਵਿੱਚ ਤਰੇੜ ਆਉਣੀ ਚਾਹੀਦੀ ਹੈ, ਠੀਕ ਹੈ। ਇਹਦਾ ਮਤਲਬ ਬਦਾਮ ਆ ਜਿਹੜੇ ਆਪਣੇ ਉਹ ਭੁੱਜ ਗਏ ਆ। ਆਹ ਦੇਖੋ, ਜਿੰਨਾ ਚਿਰ ਇਹ ਤਰੇੜ ਨਹੀਂ ਆਉਂਦੀ, ਓਨਾ ਚਿਰ ਤੁਸੀਂ ਭੁੰਨੀ ਜਾਣਾ ਬਦਾਮਾਂ ਨੂੰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਕਾਲੀਆਂ ਮਿਰਚਾਂ ਦੇ ਦਾਣੇ ਨੂੰ। ਇਹਦਾ ਬਸ ਬਿਲਕੁਲ 1 ਮਿੰਟ ਹੀ ਤੁਸੀਂ ਸੇਕ ਲਵਾਉਣਾ, ਤਾਂ ਕਿ ਜਿਹੜਾ ਇਹ 'ਚ ਮੋਇਸਚਰ ਆ ਜਿਹੜਾ ਉਹ ਬਿਲਕੁਲ ਸੁੱਕ ਜੇ। ਦੇਖੋ, ਕਾਲੀ ਮਿਰਚ ਪਾਉਣੀ, ਹੁਣ ਕਈ ਲੋਕ ਸੋਚ ਜਾਂਦੇ ਕਿ ਸਾਨੂੰ ਤਾਂ ਪਸੰਦ ਹੀ ਨਹੀਂ, ਪਰ ਕੋਈ ਵੀ ਜਿਹੜੀ ਆਪਾਂ ਰੈਮੇਡੀ ਯੂਜ਼ ਕਰਦੇ ਹੁੰਦੇ ਨਾ, ਕੋਈ ਵੀ ਜਿਹੜੀ ਆਪਾਂ ਦਵਾਈ ਦੇ ਤੌਰ 'ਤੇ ਜਿਹੜੀ ਰੈਮੇਡੀ ਆਪਾਂ ਯੂਜ਼ ਕਰਦੇ ਹਾਂ ਨਾ, ਉਹਦਾ ਇੱਕ ਕੰਬੀਨੇਸ਼ਨ ਹੁੰਦਾ, ਉਹ ਕਈਆਂ ਚੀਜ਼ਾਂ ਮਿਲਾ ਕੇ ਹੀ ਉਹਦਾ ਅਸਰ ਜਿਹੜਾ ਉਹ ਵਧੀਆ ਹੁੰਦਾ। ਜਿਹੜੀ ਕਾਲੀ ਮਿਰਚ ਆ, ਇਹਦੇ ਆਪਦੇ ਕਈ ਫਾਇਦੇ ਨੇ, ਇਹ ਵਾਈਬਾਦੀ ਤੋਂ ਬਚਾਉਂਦੀ ਆ, ਠੀਕ ਹੈ। ਤੇ ਬੱਚਿਆਂ ਨੂੰ ਤਾਂ ਵੈਸੇ ਵੀ ਕਈ ਕਈ ਬੱਚਿਆਂ ਦੇ ਸੁੱਤਿਆਂ ਪਿਆਂ ਦੇ ਮੂੰਹ 'ਚੋਂ ਨਾ ਪਾਣੀ ਨਿਕਲਦਾ, ਉਹ ਵਾਈਬਾਦੀ ਦੇ ਨਾਲ ਨਿਕਲਦਾ ਹੁੰਦਾ, ਠੀਕ ਹੈ। ਸੋ ਤੁਸੀਂ ਇਹ ਇਨਗਰੀਡੀਐਂਟ ਜਿਹੜਾ ਪਾਉਣਾ, ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਹਾਂ, ਹੋ ਸਕਦਾ ਕਿ ਤੁਸੀਂ ਥੋੜ੍ਹਾ ਪਾ ਲਓ, ਇਦੋਂ ਦੋ ਚਾਰ ਦਾਣੇ ਘਟਾ ਲਓ, ਪਰ ਪਾਓ ਜ਼ਰੂਰ, ਕਿਉਂਕਿ ਫੇਰ ਹੀ ਜਿਹੜੀ ਇਹ ਚੀਜ਼ ਨੇ ਇੰਨੇ ਅਸਰਦਾਰ ਫੇਰ ਹੀ ਬਣਨਾ ਬਹੁਤ ਜ਼ਿਆਦਾ। ਬਸ ਆਪਾਂ 1 ਮਿੰਟ ਹੋ ਗਿਆ ਇਹਨੂੰ ਰੋਸਟ ਕਰ ਲਿਆ। ਹੁਣ ਆਪਾਂ ਇਹਨੂੰ ਵੀ ਬਦਾਮਾਂ ਦੇ ਨਾਲ ਹੀ ਪੀਸ ਲਾਂਗੇ, ਉਸੇ ਮਤਲਬ ਬਾਉਲ ਦੇ ਵਿੱਚ ਇਹਨੂੰ ਆਪਾਂ ਕੱਢ ਲਾਂਗੇ। ਦੇਖੋ, ਉਹ ਚੀਜ਼ਾਂ ਜਿਹੜੀਆਂ ਆਪਣੀਆਂ ਰੋਸਟ ਹੋ ਗਈਆਂ। ਹੁਣ ਹੈਗੀ ਆਪਣੇ ਕੋਲ ਮਿਸ਼ਰੀ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮਿਸ਼ਰੀ ਜਿਹੜੀ ਧਾਗੇ ਵਾਲੀ ਹੀ ਲੈਣੀ ਆ।
ਜੇਕਰ ਤੁਹਾਡੇ ਕੋਲ ਧਾਗੇ ਵਾਲੀ ਮਿਸ਼ਰੀ ਘੱਟ ਆ ਤਾਂ ਤੁਸੀਂ ਕੂਜੇ ਮਿਸ਼ਰੀ ਲੈ ਸਕਦੇ ਹੋ ਜਾਂ ਫਿਰ ਸ਼ੱਕਰ ਪਾ ਸਕਦੇ ਹੋ, ਪਰ ਜਿਹੜੀ ਮੋਟੀ ਜਿਹੜੀ ਖੰਡ ਹੁੰਦੀ ਆ ਜਾਂ ਜਿਹੜੀ ਬਰੀਕ ਮਿਸ਼ਰੀ ਹੁੰਦੀ ਆ, ਜਿਹੜੀ ਚੌਰਸ ਜਿਹੇ ਸ਼ੇਪ ਦੇ ਵਿੱਚ ਆਉਂਦੀ ਆ, ਤੁਸੀਂ ਉਹ ਨਹੀਂ ਬਿਲਕੁਲ ਵੀ ਯੂਜ਼ ਕਰੋਗੇ। ਧਾਗੇ ਵਾਲੀ ਮਿਸ਼ਰੀ, ਕੂਜੇ ਮਿਸ਼ਰੀ ਜਿਹੜੀ ਹੁੰਦੀ ਆ ਤੇ ਇੱਕ ਜਿਹੜੀ ਸ਼ੱਕਰ, ਉਹ ਹੀ ਬਸ ਯੂਜ਼ ਕਰਨੀ ਆ ਤੁਸੀਂ ਇਹਦੇ ਵਿੱਚ। ਤੇ ਹੁਣ ਆਪਾਂ ਜਿਹੜੇ ਇਹ ਇਨਗਰੀਡੀਐਂਟ ਆ ਜਿਨ੍ਹਾਂ ਨੂੰ ਆਪਾਂ ਰੋਸਟ ਕੀਤਾ, ਆਪਾਂ ਇਹਨਾਂ ਨੂੰ ਹੁਣ ਪੀਸ ਲਵਾਂਗੇ। ਹੁਣ ਆਪਾਂ ਇਹ ਸਾਰੇ ਇਨਗਰੀਡੀਐਂਟ ਨੂੰ ਜਿਹੜਾ ਉਹ ਪੀਸ ਲਾਂਗੇ। ਉਹਦੇ ਵਾਸਤੇ ਮੈਂ ਬਿਲਕੁਲ ਜਿਹੜਾ ਛੋਟਾ ਜਾਰ ਆ ਮਿਕਸੀ ਦਾ ਉਹ ਲਿਆ। ਸਭ ਤੋਂ ਪਹਿਲਾਂ ਆਪਾਂ ਪੀਸਾਂਗੇ ਸੌਂਫ। ਤੇ ਇਹਦਾ ਬਿਲਕੁਲ ਫਾਈਨ powder ਬਣਾਉਣਾ ਆਪਾਂ ਸਾਰੇ ਇਨਗਰੀਡੀਐਂਟ ਦਾ। ਦੇਖੋ, ਆਪਣਾ powder ਬਣ ਗਿਆ sauf ਦਾ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਬਦਾਮ, ਮਿਸ਼ਰੀ, ਕਾਲੀਆਂ ਮਿਰਚਾਂ ਆਪਾਂ ਬਦਾਮ ਦੇ ਨਾਲ ਹੀ ਪੀਸ ਲਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਜਿਹੜੇ ਦੂਜੇ ਇਨਗਰੀਡੀਐਂਟ ਆ ਜਿਹੜੇ ਉਹ ਪੀਸ ਲਾਂਗੇ। ਬਦਾਮ ਤੇ ਕਾਲੀ ਮਿਰਚ ਵੀ ਆਪਾਂ ਪੀਸ ਲਈ ਆ। ਦੇਖੋ, ਚਾਰੇ ਇਨਗਰੀਡੀਐਂਟ, ਠੀਕ ਹੈ, sauf, ਕਾਲੀ ਮਿਰਚ, ਬਦਾਮ ਤੇ ਧਾਗੇ ਵਾਲੀ ਮਿਸ਼ਰੀ ਦਾ ਆਪਾਂ ਜਿਹੜਾ powder ਬਣਾ ਲਿਆ। ਹੁਣ ਮੈਂ ਕੀ ਕੀਤਾ, ਇਹਦੇ ਵਿੱਚ ਮੈਂ ਲਵਾਂਗੀ ਇੱਕ ਏਅਰ ਟਾਈਟ ਕੰਟੇਨਰ ਲਵਾਂਗੀ ਜਿਹਦੇ ਵਿੱਚ ਏਅਰ ਨਾ ਐਂਟਰ ਹੋ ਸਕੇ, ਠੀਕ ਹੈ। ਇਹ ਆਪਾਂ ਕੱਚ ਦਾ ਆਹ ਕੰਟੇਨਰ ਲਿਆ ਤੇ ਇਹ ਸਾਰੇ ਜਿਹੜੇ ਇਨਗਰੀਡੀਐਂਟ ਆ ਨਾ, ਇਹਨੂੰ ਆਪਾਂ ਪਹਿਲਾਂ ਮਿਕਸ ਕਰਾਂਗੇ ਤੇ ਮਿਕਸ ਕਰਕੇ ਆਪਾਂ ਕੰਟੇਨਰ 'ਚ ਪਾ ਦਾਂਗੇ। ਸੋ ਇਹਨੂੰ ਆਪਾਂ ਮਿਕਸ ਕਰ ਦਾਂਗੇ। ਦੇਖੋ, ਆਪਾਂ ਜਿਹੜੇ ਇਨਗਰੀਡੀਐਂਟ ਆ ਸਾਰੇ ਆਪਾਂ ਕੰਟੇਨਰ ਦੇ ਵਿੱਚ ਪਾਤੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਕੰਟੇਨਰ ਦੇ ਵਿੱਚ ਹੀ ਮਿਕਸ ਕਰ ਲਾਂਗੇ। ਦੇਖੋ, ਮਿਕਸ ਕਰਤਾ ਆਪਾਂ। ਉਹ ਹੁਣ ਇਹਨੂੰ ਤੁਸੀਂ ਕੀ ਕਰਨਾ, ਅੱਧਾ ਚਮਚ, ਠੀਕ ਹੈ, ਅੱਧੇ ਤੋਂ ਵੀ ਜ਼ਿਆਦਾ ਦੁੱਧ ਵਿੱਚ ਪਾ ਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਤੇ ਜਿਹੜੀਆਂ ਭੈਣਾਂ ਆਪ ਵੀ ਜ਼ਰੂਰ ਪੀਣ। ਇਹ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਬਣੀ ਆ। ਕੋਈ ਵੀ ਬੰਦਾ ਜਾਂ ਕੋਈ ਵੀ ਛੋਟਾ ਬੱਚਾ ਜਿਹਦੇ ਐਨਕ ਲੱਗੀ ਆ, ਸਹੀ ਤਰੀਕੇ ਨਾਲ ਇਹਨੂੰ ਰੈਗੂਲਰ ਯੂਜ਼ ਕਰੋ ਤੁਸੀਂ, ਐਨਕ ਵੀ ਹਟ ਜੂਗੀ। ਇਹ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਬੇਸ਼ੱਕ ਆਪਾਂ ਮਾਡਰਨ ਜ਼ਮਾਨੇ ਵਿੱਚ ਬਹੁਤ ਚੱਲ ਗਏ, ਮਾਡਰਨ ਚੀਜ਼ਾਂ ਨੂੰ ਫੋਲੋ ਕਰਦੇ ਹਾਂ, ਪਰ ਜਿਹੜੀਆਂ ਇਹ ਚੀਜ਼ਾਂ ਨੇ ਨਾ ਦੇਸੀ ਦਵਾਈਆਂ, ਇਹ ਬਹੁਤ ਹੀ ਜ਼ਿਆਦੀਆਂ ਗੁਣਕਾਰੀ ਹੁੰਦੀਆਂ, ਇਹਨਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਗਾ। ਇਹ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਇਹ ਇਕੱਲਾ ਇਹ ਨਹੀਂ ਕਿ ਬਸ ਤੁਹਾਨੂੰ ਵੈਸੇ ਹੀ ਦੱਸਤਾ, ਇਹ ਯੂਜ਼ ਕੀਤੀ ਹੋਈ ਚੀਜ਼ ਆ। ਇਹ ਬਹੁਤ ਵਧੀਆ ਚੀਜ਼ ਆ। ਇਹ ਇੰਨੀ ਪਾਵਰ ਰੱਖਦੀ ਆ ਕਿ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਰਾਤ ਨੂੰ ਦੁੱਧ 'ਚ ਪਾ ਕੇ ਪੀਓ, ਨੀਂਦ ਆਏਗੀ। ਤੇ ਜਾਂ ਫਿਰ ਜਿਨ੍ਹਾਂ ਨੂੰ ਪਾਚਨ ਸਹੀ ਨਹੀਂ ਰਹਿੰਦਾ ਗਾ, ਰੋਟੀ ਨਹੀਂ ਸਹੀ ਤਰ੍ਹਾਂ ਹਜਮ ਆਉਂਦੀ, ਅਫਰੇਵਾਂ ਰਹਿੰਦਾ, ਉਹ ਪੀਓ। ਜਾਂ ਫਿਰ ਜਿਨ੍ਹਾਂ ਦੇ ਨਿਗਾਹ ਘਟੀ ਉਹ ਤਾਂ ਜ਼ਰੂਰ ਪੀਣ। ਸੋ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਤੁਸੀਂ ਇਹ ਜ਼ਰੂਰ ਬਣਾਓ ਤੇ ਮੈਨੂੰ ਕਮੈਂਟ 'ਚ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਰੈਮੇਡੀ। ਸੋ ਆਪਾਂ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। Kudrat Punjabi Rasoi ਦੇਖਣ ਵਾਸਤੇ ਧੰਨਵਾਦ।